ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਇਸ ਸਥਾਨ ਤੇ ਨੌਂ ਮਹੀਨੇ ਛੱਬੀ ਦਿਨ ਵਾਸਤੇ ਠਹਿਰੇ ਸਨ ਤੇ ਇਸ ਸਥਾਨ ਤੇ ਕਿਸੇ ਨੂੰ ਸੱਪ ਡੱਸਿਆ ਹੋਵੇ ਜਾਂ ਸੱਪਾਂ ਦੇ ਸੁਪਨੇ ਆਉਂਦੇ ਹੋਣ, ਕਿਸੇ ਵੀ ਤਰ੍ਹਾਂ ਦੇ ਸੱਪਾਂ ਦੇ ਨਾਂ ਤੇ ਪ੍ਰੋਬਲਮ ਹੋਵੇ ਤੇ ਇਸ ਸਥਾਨ ਤੇ ਜੋ ਵੀ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਆਉਂਦੀਆਂ ਹਨ ਤੇ ਉਹਨਾਂ ਦੀਆਂ ਇਹ ਜਿਹੜੀਆਂ ਪ੍ਰੋਬਲਮਾਂ ਠੀਕ ਹੋ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਨਾਗੀਆਣਾ ਸਾਹਿਬ, ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸੁਸ਼ੋਭਿਤ ਇਹ ਪਾਵਨ ਪਵਿੱਤਰ ਸਥਾਨ। ਦੱਸਿਆ ਜਾਂਦਾ ਹੈ ਕਿ ਇਹ ਪਾਵਨ ਪਵਿੱਤਰ ਅਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਤੇ ਸ਼ੇਸ਼ ਨਾਗ ਜੀ ਦੇ ਨਾਂ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ, ਜਿਸ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਤੇ ਜਿਸ ਸਥਾਨ ਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੌਂ ਮਹੀਨੇ ਛੱਬੀ ਦਿਨ ਵਾਸਤੇ ਇਸ ਸਥਾਨ ਤੇ ਠਹਿਰੇ ਤੇ ਇਸ ਸਥਾਨ ਨੂੰ ਭਾਗ ਲਾਏ। ਜਿਸ ਜੰਗਲ ਬੀਆਬਾਨ ਵਿੱਚ ਗੁਰੂ ਜੀ ਬੈਠ ਕੇ ਭਗਤੀ ਕਰਿਆ ਕਰਦੇ ਸਨ, ਇਸ ਸਥਾਨ ਤੇ ਇੱਕ ਪੁਰਾਤਨ ਖੂਹ ਵੀ ਹੈ ਜੋ ਕਿ ਅੱਜ ਕੱਲ੍ਹ ਬੰਦ ਪਿਆ ਹੈ। ਇਸ ਸਥਾਨ ਨੂੰ ਗੁਰੂਆਣਾ ਕਹਿ ਕੇ ਵੀ ਜਾਣਿਆ ਜਾਂਦਾ ਹੈ। ਸੰਤ ਬਾਬਾ ਚੁਗਤ ਸਿੰਘ ਜੀ ਦਾ ਜਨਮ ਫਰਵਰੀ ਅਠਾਰਾਂ ਸੌ ਪਚਾਸੀ ਈਸਵੀ ਨੂੰ ਮਾਤਾ ਲక్ష్ਮੀ ਜੀ ਦੀ ਪਾਵਨ ਕੁੱਖੋਂ ਪਿਤਾ ਸੰਤਾ ਸਿੰਘ ਜੀ ਦੇ ਘਰ ਪਿੰਡ ਉਦੋਕੇ ਵਿਖੇ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ ਸੀਗਾ। ਆਪ ਜੀ ਦਾ ਭਰਾ ਉਜਾਗਰ ਸਿੰਘ ਪੰਦਰਾਂ ਸਾਲ ਆਪ ਜੀ ਤੋਂ ਛੋਟਾ ਸੀ। ਦੋਨਾਂ ਭਰਾਵਾਂ ਨੂੰ ਗੁਰਸਿੱਖੀ ਦੀ ਲਗਨ ਆਪਣੇ ਮਾਤਾ ਪਿਤਾ ਕੋਲੋਂ ਮਿਲੀ ਸੀਗੀ। ਉਸ ਸਮੇਂ ਸਕੂਲ ਘੱਟ ਗਿਣਤੀ ਵਿੱਚ ਹੋਇਆ ਕਰਦੇ ਸਨ ਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਹੀ ਗੁਰਮੁਖੀ ਅਤੇ ਗੁਰਬਾਣੀ ਪੜ੍ਹਨੀ ਲਿਖਣੀ ਸਿਖਾਇਆ ਕਰਦੇ ਸਨ। ਉਮਰ ਦੇ ਨਾਲ ਨਾਲ ਲੁਹਾਰਾਂ, ਲੱਕੜ ਅਤੇ ਰਾਜਗਿਰੀ ਦਾ ਕੰਮ ਵੀ ਆਪ ਜੀ ਦੇ ਪਿਤਾ ਤੋਂ ਸਿੱਖਿਆ ਅਤੇ ਸਹਾਰਨਪੁਰ ਜਾ ਕੇ ਆਪ ਪਰਮਾਨੰਦ ਪਾਸੋਂ ਲੱਕੜ ਦੀ ਕਾਰਾਗਰੀ ਵਿੱਚ ਮਹਾਰਤ ਹਾਸਲ ਕੀਤੀ। ਉੱਨੀ ਵੀਹ ਸਾਲ ਦੀ ਉਮਰ ਵਿੱਚ ਆਪ ਜੀ ਨੇ ਨਾਗਪੁਰ ਵੱਲ ਚਾਲੇ ਪਾਏ, ਜਿੱਥੇ ਲਗਭਗ ਦੋ ਸਾਲ ਰੇਲਵੇ ਦੇ ਕੁਆਟਰ ਬਣਾਉਣ ਦੀ ਸੇਵਾ ਨਿਭਾਈ। ਨਾਗਪੁਰ ਵਿਖੇ ਆਪ ਜੀ ਨੇ ਪੰਜ ਪਿਆਰਿਆਂ ਪਾਸੋਂ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ। ਉਸ ਤੋਂ ਬਾਅਦ ਰਾਵਲਪਿੰਡੀ, ਸਦਵਾਂ, ਚੱਕਵਾਲ ਲਾਈਨ ਤੇ ਜ਼ਿਲ੍ਹਾ ਜੇਹਲਮ ਵਿੱਚ ਵੀ ਰਹੇ। ਸੰਗਤ ਜੀ, ਪਿੰਡ ਨਰੰਗ ਵਿੱਚ ਜਦੋਂ ਮਿਸਤਰੀ ਗੰਡਾ ਸਿੰਘ ਦੇ ਨਾਲ ਕੰਮ ਕਰ ਰਿਹਾ ਸੀ ਤਾਂ ਅਚਾਨਕ ਇੱਕ ਦਿਨ ਸਰੀਰਕ ਬਿਮਾਰੀ ਨੇ ਘੇਰ ਲਿਆ ਸੀ ਉਹਨਾਂ ਨੂੰ ਤੇ ਆਪਣੇ ਪਿੰਡ ਉਦੋਕੇ ਵਾਪਸ ਆ ਗਏ। ਸਰੀਰ ਦੀ ਚਮੜੀ ਖਰਾਬ ਹੋ ਕੇ ਫਟਣੀ ਸ਼ੁਰੂ ਹੋ ਗਈ ਅਤੇ ਲਹੂ ਰੇਸ਼ਾ ਨਿਕਲਣਾ ਸ਼ੁਰੂ ਹੋ ਗਿਆ। ਇਹ ਘਟਨਾ ਉੱਨੀ ਸੌ ਤੇਈ ਚੌਵੀ ਦੀ ਹੈ। ਕੋਈ ਵੀ ਦਵਾਈ ਕੰਮ ਨਹੀਂ ਸੀ ਕਰ ਰਹੀ। ਪਿੰਡ ਦੇ ਬਾਹਰ-ਬਾਹਰ ਇੱਕ ਛੱਪੜੀ ਸੀਗੀ। ਆਪ ਜੀ ਹਰ ਰੋਜ਼ ਉਸ ਛੱਪੜੀ ਦੀ ਗਾਰ ਨੂੰ ਆਪਣੇ ਪਿੰਡੇ ਤੇ ਮਲ ਲੈਂਦੇ ਅਤੇ ਦੋ ਕੁ ਘੰਟੇ ਛੱਪੜੀ ਦੇ ਵਿੱਚ ਹੀ ਨਹਾਉਂਦੇ ਰਹਿਣਾ। ਅਕਾਲ ਪੁਰਖ ਦੀ ਮਿਹਰ ਸਦਕਾ ਬਾਬਾ ਜੀ ਦਾ ਰੋਗ ਜਿਹੜਾ ਠੀਕ ਹੋ ਗਿਆ ਤੇ ਆਪ ਜੀ ਗੁਰਬਾਣੀ ਦੇ ਨਾਲ ਜੁੜੇ ਰਹੇ। ਇਹ ਪਾਵਨ ਪਵਿੱਤਰ ਅਸਥਾਨ ਨਾਂਗੀਆਂ ਗੋਤ ਦੇ ਜਠੇਰਿਆਂ ਦਾ ਸੀਗਾ। ਇੱਥੇ ਛੋਟੀ ਜਿਹੀ ਪੁਰਾਤਨ ਸਮਾਧ ਵੀ ਬਣੀ ਹੋਈ ਹੈ। ਇਹਨਾਂ ਨੇ ਸੋਚਿਆ ਕਿ ਪਰਮਾਤਮਾ ਨੇ ਮੈਨੂੰ ਤੰਦਰੁਸਤ ਕੀਤਾ ਹੈ, ਨਵੀਂ ਜ਼ਿੰਦਗੀ ਬਖਸ਼ਿਸ਼ ਕੀਤੀ ਹੈ, ਕਿਉਂ ਨਾ ਇਸ ਸਥਾਨ ਨੂੰ ਸਾਫ਼ ਸੁਥਰਾ ਕਰਕੇ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਜਾਵੇ। ਇਸ ਤਰ੍ਹਾਂ ਬਾਬਾ ਚੁਗੱਤ ਸਿੰਘ ਜੀ ਨੇ ਸਾਫ਼ ਸਫਾਈ ਕਰਕੇ ਇਸ ਪਾਵਨ ਪਵਿੱਤਰ ਅਸਥਾਨ ਨੂੰ ਇਸ ਸਥਾਨ ਤੇ ਬਣਵਾਇਆ ਸੀਗਾ। ਆਪਣੇ ਹੱਥਾਂ ਦੇ ਨਾਲ ਸ਼ੁਰੂਆਤ ਕੀਤੀ। ਇੱਥੇ ਪੁਰਾਤਨ ਟਾਹਲੀ ਵੀ ਸੰਗਤ ਜੀ ਸੁਸ਼ੋਭਿਤ ਹੈ, ਉਸ ਦੇ ਵੀ ਆਪ ਜੀ ਨੂੰ ਦਰਸ਼ਨ ਕਰਾਉਣੇ ਹਾਂ। ਟਾਹਲੀ ਹੇਠ ਪੁਰਾਤਨ ਵਰਮੀ, ਜਿਸ ਦਾ ਸਬੰਧ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਤੇ ਸ਼ੇਸ਼ ਨਾਗ ਨਾਲ ਸੀਗਾ, ਸਭ ਸਾਹ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ। ਸੰਤ ਬਾਬਾ ਚੁਗੱਤ ਸਿੰਘ ਜੀ ਅਨੁਸਾਰ ਕੋਈ ਵੀ ਜਦੋਂ ਇਸ ਟਾਹਲੀ ਨੂੰ ਕੱਟਣ ਦੀ ਕੋਸ਼ਿਸ਼ ਕਰਦਾ ਸੀਗਾ ਤਾਂ ਇਸ ਟਾਹਲੀ ਦੇ ਵਿੱਚੋਂ ਖੂਨ ਚੋਣ ਲੱਗ ਜਾਂਦਾ ਸੀਗਾ। ਫਿਰ ਇਸੇ ਹੀ ਪਾਵਨ ਪਵਿੱਤਰ ਅਸਥਾਨ ਤੇ ਬਾਬਾ ਚੁਗੱਤ ਸਿੰਘ ਜੀ ਨੇ ਪਾਵਨ ਪਵਿੱਤਰ ਸਰੋਵਰ ਦਾ ਨਿਰਮਾਣ ਕਰਵਾਇਆ ਅਤੇ ਬੌਲੀ ਦਾ ਨਿਰਮਾਣ ਕਰਵਾਇਆ ਤੇ ਆਪਣੇ ਹੱਥੀਂ ਬੌਲੀ ਤਿਆਰ ਕਰਵਾਈ ਸੀਗੀ। ਨੇੜੇ ਭੱਠੇ ਤੋਂ ਹੀ ਇੱਟਾਂ ਲਿਆ ਕੇ ਇਸ ਪਾਵਨ ਪਵਿੱਤਰ ਅਸਥਾਨ ਦੀ ਉਸਾਰੀ ਜਿਹੜੀ ਕਰਵਾਈ ਕੀਤੀ ਗਈ ਸੀਗੀ। ਬਾਬਾ ਜੀ ਬਹੁਤ ਹੀ ਸ਼ਾਂਤ ਸੁਭਾਅ ਦੇ ਸਨ ਤੇ ਸਾਰਾ ਦਿਨ ਹੀ ਸੰਗਤਾਂ ਦੀ ਸੇਵਾ ਕਰਦਿਆਂ ਰਹਿੰਦੇ ਤੇ ਨਾਲ ਹੀ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਰਹਿੰਦੇ ਸਨ। ਹੁਣ ਸੰਤਾਂ ਦੀ ਕਿਰਪਾ ਦੇ ਨਾਲ ਇੱਥੇ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੀਆਂ ਤੇ ਪੂਰੀਆਂ ਹੁੰਦੀਆਂ ਹਨ। ਜੋ ਵੀ ਸੰਗਤਾਂ ਇਸ ਸਥਾਨ ਤੇ ਆਉਂਦੀਆਂ ਹਨ, ਜਿਨ੍ਹਾਂ ਨੂੰ ਸੱਪਾਂ ਦੇ ਸੁਪਨੇ ਆਉਂਦੇ ਆ ਜਾਂ ਵੀ ਕਿਸੇ ਤਰ੍ਹਾਂ ਦੇ ਨਾਗ ਜਿਹੜੇ ਦਿਖਦੇ ਆ ਸੁਪਨਿਆਂ ਦੇ ਵਿੱਚ, ਤੇ ਉਹਨਾਂ ਨੂੰ ਇਸ ਸਥਾਨ ਤੋਂ ਉਸ ਚੀਜ਼ ਦਾ ਛੁਟਕਾਰਾ ਜਿਹੜਾ ਹੈ ਉਹ ਮਿਲਦਾ ਆ। ਤੇ ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਵਾਏ ਹਨ ਗੁਰਦੁਆਰਾ ਨਾਗੀਆਣਾ ਸਾਹਿਬ, ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸੁਸ਼ੋਭਿਤ ਇਹ ਪਾਵਨ ਪਵਿੱਤਰ ਸਥਾਨ। ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਦੀ ਵੀਡੀਓ ਆਪ ਜੀ ਨੂੰ ਪਸੰਦ ਆਏਗੀ। ਜੇਕਰ ਪਸੰਦ ਆਏ ਤਾਂ ਜਰੂਰ ਸ਼ੇਅਰ ਕਰ ਦਿਓ, ਜਿਸ ਦੇ ਨਾਲ ਹੋਰ ਵੀ ਸੰਗਤਾਂ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਦਾਰੇ ਕਰ ਸਕਦੀਆਂ ਹਨ। ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।